ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਹੀ ਸੋਹਣਾ ਟੌਪਿਕ ਲੈ ਕੇ ਆਇਆ, ਬਹੁਤ ਸੋਹਣਾ ਵਿਸ਼ਾ ਆ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਪ ਜੀ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਆ ਕਰੋ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਤਰੱਕੀ, ਕਾਮਯਾਬੀ, ਸਕਸੈਸ, ਸਫਲਤਾ, ਹਨਾ। ਵੀ ਜੇ ਤੁਸੀਂ ਕਾਮਯਾਬ ਹੋਣਾ ਚਾਹੁੰਦੇ ਹੋ, ਸਕਸੈਸ ਹੋਣਾ ਚਾਹੁੰਦੇ ਹੋ ਆਪਣੀ ਲਾਈਫ ਦੇ ਵਿੱਚ, ਤਾਂ ਆਹ ਤਿੰਨ ਚੀਜ਼ਾਂ ਦਾ ਰੋਲ ਬਹੁਤ ਵੱਡਾ ਤੁਹਾਡੀ ਲਾਈਫ ਦੇ ਵਿੱਚ ਹੋ ਸਕਦਾ। ਜੇ ਤੁਹਾਡੇ ਕੋਲ ਇਹ ਤਿੰਨ ਚੀਜ਼ਾਂ ਹੈਗੀਆਂ ਨੇ ਤਾਂ ਤੁਹਾਨੂੰ ਕਾਮਯਾਬ ਹੋਣ ਤੋਂ, ਸਕਸੈਸ ਹੋਣ ਤੋਂ ਕੋਈ ਨਹੀਂ ਰੋਕ ਸਕਦਾ, ਦੁਨੀਆ ਵਿੱਚ ਕੋਈ ਵੀ ਨਹੀਂ ਰੋਕ ਸਕਦਾ। ਇਹ ਤਿੰਨ ਚੀਜ਼ਾਂ ਨੋਟ ਕਰ ਲਿਓ ਤੁਹਾਡੀ ਲਾਈਫ 'ਚ ਜੇ ਹੋਣ। ਨੰਬਰ 1 ਤੇ ਤਾਂ ਜੀ ਆਪਾਂ ਗੱਲ ਕਰਾਂਗੇ ਜੀ, ਇੱਕ ਮਿਸ਼ਨ ਹੋਣਾ ਚਾਹੀਦਾ ਤੁਹਾਡੇ ਜ਼ਿਹਨ ਦੇ ਵਿੱਚ, ਤੁਹਾਡੇ ਮਾਈਂਡ ਦੇ ਵਿੱਚ ਇੱਕ ਟਾਰਗੇਟ ਹੋਣਾ ਚਾਹੀਦਾ ਵੀ ਜਿਹੜੀ ਚੀਜ਼ ਨੂੰ ਤੁਸੀਂ ਅਚੀਵ ਕਰਨਾ, ਹਨਾ। ਕਿਉਂਕਿ ਜਿੰਨਾ ਚਿਰ ਤੁਹਾਡੇ ਕੋਲ ਟਾਰਗੇਟ ਨਹੀਂ ਹੋਊਗਾ, ਮਿਸ਼ਨ ਨਹੀਂ ਹੋਊਗਾ, ਤੁਸੀਂ ਉਸ ਤੇ ਵਰਕ ਹੀ ਨਹੀਂ ਕਰੋਗੇ ਤਾਂ ਕਾਮਯਾਬ ਤਾਂ ਕੀ ਹੋਣਾ, ਠੀਕ ਹੈ ਜੀ। ਇੱਕ ਟਾਰਗੇਟ ਚੂਜ਼ ਕਰੋ, ਇੱਕ ਮਿਸ਼ਨ ਚੂਜ਼ ਕਰੋ ਵੀ ਹਾਂ ਯਾਰ, ਮੈਂ ਆਹ ਚੀਜ਼ ਨੂੰ ਅਚੀਵ ਕਰਨਾ, ਆਹ ਚੀਜ਼ ਪਾਉਣੀ ਆ, ਹਨਾ, ਤੇ ਉਹਦੇ ਉੱਤੇ ਫਿਰ ਵਰਕ ਕਰੋ, ਠੀਕ ਹੈ ਜੀ। ਪੂਰਾ ਆਪਣਾ ਹਾਰਡ ਵਰਕ ਕਰੋ, ਮਿਹਨਤ ਜ਼ਰੂਰ ਕਰਨੀ ਪੈਂਦੀ ਆ। ਇਹ ਪਹਿਲੇ ਨੰਬਰ ਤੇ ਚੀਜ਼ ਆ। ਜੇ ਇਹ ਹੋਊਗੀ ਤੁਹਾਡੇ ਕੋਲ ਤਾਂ ਤੁਹਾਡਾ ਫੋਕਸ ਉੱਤੇ ਪੂਰਾ ਹੋਊਗਾ, ਠੀਕ ਹੈ ਜੀ। ਇਹ ਚੀਜ਼ ਹੋਣੀ ਬਹੁਤ ਜ਼ਰੂਰੀ ਆ, ਠੀਕ ਹੈ ਜੀ। ਦੂਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ, ਤੁਹਾਡਾ ਜੋ ਵੀ ਤੁਸੀਂ ਕੰਮ ਕਰਦੇ ਹੋ ਜਿਹੜੀ ਫੀਲਡ ਦੇ ਵਿੱਚ ਵੀ, ਉਹ 'ਚ ਤੁਹਾਡਾ ਸ਼ੌਂਕ ਹੋਣਾ ਬਹੁਤ ਜ਼ਰੂਰੀ ਆ। ਜੇ ਤੁਹਾਡਾ ਸ਼ੌਂਕ ਨਹੀਂ ਹੈਗਾ ਉਸ ਚੀਜ਼ ਦੇ ਵਿੱਚ, ਹੈ ਨਾ, ਤੁਹਾਨੂੰ ਉਹ ਚੀਜ਼ ਵਧੀਆ ਨਹੀਂ ਲੱਗਦੀ, ਤਾਂ ਤੁਸੀਂ ਉਸ ਚੀਜ਼ ਦੇ ਵਿੱਚ ਪਰਫੈਕਟ ਨਹੀਂ ਹੋ ਸਕਦੇ, ਤੁਸੀਂ ਉਹ ਚੀਜ਼ 'ਚ ਕਾਮਯਾਬ ਨਹੀਂ ਹੋ ਸਕਦੇ। ਜਿਹੜੀ ਚੀਜ਼ ਤੁਹਾਨੂੰ ਵਧੀਆ ਲੱਗਦੀ ਆ, ਹਨਾ, ਜਿਸ ਤਰ੍ਹਾਂ ਦਾ ਪ੍ਰੋਫੈਸ਼ਨ ਵਧੀਆ ਲੱਗਦਾ, ਉਹਨੂੰ ਚੂਜ਼ ਕਰੋ। ਕਿਸੇ ਨੂੰ ਦੇਖ ਕੇ ਵੀ ਹਾਂ ਯਾਰ, ਉਹ ਬੰਦਾ ਆਹ ਕੰਮ ਕਰਦਾ, ਇੰਨੇ ਪੈਸੇ ਕਮਾ ਰਿਹਾ, ਉਹ ਆਹ ਕੰਮ ਕਰਦਾ, ਇੰਨੇ ਪੈਸੇ ਕਮਾ ਰਿਹਾ, ਦੇਖ ਕੇ ਨਾ ਕਰੋ। ਜਿਹੜੀ ਚੀਜ਼ 'ਚ ਤੁਹਾਡਾ ਇੰਟਰਸਟ ਆ, ਤੁਹਾਨੂੰ ਖੁਸ਼ੀ ਮਿਲਦੀ ਆ ਆਪਣੇ ਆਪ ਨੂੰ ਜਿਹੜੀ ਚੀਜ਼ ਕਰਕੇ, ਉਹ ਵਾਲੀ ਫੀਲਡ ਚੁਣੋ, ਉਹਨੂੰ ਚੂਜ਼ ਕਰੋ ਤੇ ਉੱਤੇ ਹਾਰਡ ਵਰਕ ਕਰੋ ਤੇ ਫਿਰ ਦੇਖੋ ਤਰੱਕੀ ਤੁਹਾਡੇ ਹੱਥਾਂ 'ਚ ਹੋਊਗੀ। ਤੇ ਤੀਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ, ਕਿਸੇ ਹੱਦ ਤੱਕ ਕੁਝ ਰਿਸ਼ਤੇ ਵੀ ਤਰੱਕੀ ਦੇ ਰਾਹ ਵਿੱਚ ਸਾਡੀ ਮਦਦ ਕਰਦੇ ਆ। ਜੇ ਤੁਹਾਡੇ ਵਧੀਆ ਰਿਸ਼ਤੇ ਆ ਨਾ, ਤੁਹਾਡੇ ਚਾਹੇ ਨੇਬਰ ਆ, ਚਾਹੇ ਦੋਸਤ ਆ ਜਾਂ ਰਿਸ਼ਤੇਦਾਰ ਨੇ, ਹਨਾ, ਜਾਂ ਘਰ ਦੇ ਫੈਮਿਲੀ ਮੈਂਬਰ ਨੇ, ਜਿਹੜੇ ਤੁਹਾਨੂੰ ਤੁਹਾਡੇ ਕੰਮ 'ਚ ਐਪਰੀਸ਼ੀਏਟ ਕਰਦੇ ਆ, ਤੁਹਾਨੂੰ ਮੋਟੀਵੇਟ ਕਰਦੇ ਆ, ਹਨਾ, ਵੀ ਹਾਂ ਤੂੰ ਬਹੁਤ ਵਧੀਆ ਕਰ ਰਿਹਾ ਵਾ ਤੇ ਹੋਰ ਮਿਹਨਤ ਕਰ, ਹਨਾ, ਤੈਨੂੰ ਹੋਰ ਜ਼ਿਆਦਾ ਤਰੱਕੀ ਮਿਲੂਗੀ, ਹਨਾ। ਰਿਸ਼ਤੇਦਾਰਾਂ ਦਾ ਵੀ ਬਹੁਤ ਵੱਡਾ ਰੋਲ ਹੁੰਦਾ, ਦੋਸਤਾਂ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਤੇ ਸਾਡੇ ਆਸ-ਪਾਸ ਜਿਹੜੇ ਜਿਨ੍ਹਾਂ ਨਾਲ ਆਪਾਂ ਵਿਚਰਦੇ ਹਾਂ, ਉਹਨਾਂ ਦੀ ਸੋਚ ਦਾ ਤੁਹਾਡੇ ਤੇ ਬਹੁਤ ਵੱਡਾ ਅਸਰ ਪੈਂਦਾ। ਚੰਗੇ ਰਿਸ਼ਤੇ ਹੋਣੇ ਬਹੁਤ ਜ਼ਰੂਰੀ ਆ ਤੁਹਾਡੀ ਤਰੱਕੀ ਦੇ ਲਈ। ਸੋ ਦੋਸਤੋ, ਜੇ ਇਹ ਤਿੰਨ ਚੀਜ਼ਾਂ ਤੁਸੀਂ ਆਪਣੇ ਲਾਈਫ ਦੇ ਵਿੱਚ ਪੱਕੀਆਂ ਕਰ ਲਓਗੇ, ਤੁਹਾਡੀ ਤਰੱਕੀ ਤੁਹਾਡੇ ਹੱਥਾਂ ਵਿੱਚ ਹੋਊਗੀ ਤੇ ਤੁਸੀਂ ਇਹ ਚੀਜ਼ ਕਰਕੇ ਦੇਖੋ। ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।